ਅਸੀਂ ਪਹੁੰਚੇ ਹਾਂ ਨਵਾਬਾਂ ਦੇ ਸ਼ਹਿਰ, ਸ਼ਾਹੀ ਸ਼ਹਿਰ ਮਾਲੇਰਕੋਟਲਾ ਵਿਖੇ। ਕਚਹਿਰੀ ਲਗਾਇਆ ਕਰਦੇ ਸਨ ਅਤੇ ਲੋਕਾਂ ਦੇ ਨਿਆਂ ਅਤੇ ਅਨਿਆਂ ਦਾ ਫੈਸਲਾ ਕਰਿਆ ਕਰਦੇ ਸਨ। ਕੋਈ ਮੁਰੰਮਤ ਕਰਵਾਈ ਜਾਵੇ ਤਾਂ ਜੋ ਇਸ ਦਾ ਜੋ ਇਤਿਹਾਸ ਹੈ, ਉਹ ਬਾਖੂਬੀ ਉਸੇ ਤਰ੍ਹਾਂ। ਕਚਹਿਰੀ ਦੇ ਬਿਲਕੁਲ ਸਾਹਮਣੇ ਵਾਲੀ ਇਮਾਰਤ ਹੈ, ਜੋ ਕਿ ਇੱਕ ਕਿਲ੍ਹਾਨੁਮਾ ਇਮਾਰਤ ਲੱਗਦੀ ਹੈ।
ਇਹ ਜੋ ਕਿਲ੍ਹਾ ਤੁਸੀਂ ਦੇਖ ਰਹੇ ਹੋ, ਇਹ ਕਿਲ੍ਹਾ ਮਾਲੇਰਕੋਟਲਾ ਵਿਖੇ ਸਥਿਤ ਹੈ। ਇਸ ਦਾ ਨਾਮ ਹੈ ਰਹਿਮਤਗੜ੍ਹ ਕਿਲ੍ਹਾ, ਜੋ ਕਿ 1790 ਦੇ ਦਹਾਕੇ ਦੇ ਵਿੱਚ ਨਵਾਬ ਸ਼ੇਰ ਮੁਹੰਮਦ ਖਾਂ, ਜਿਨ੍ਹਾਂ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ, ਉਹਨਾਂ ਦੇ ਪੋਤੇ ਅਤੇਉੱਲਾ ਖਾਨ ਨੇ ਬਣਵਾਇਆ ਸੀ। ਅਤੇ ਆਓ ਜਾਣਦੇ ਹਾਂ ਇਸ ਕਿਲ੍ਹੇ ਬਾਰੇ ਪੂਰੀ ਜਾਣਕਾਰੀ। ਸੋ ਜੁੜੇ ਰਹੋ ਸਾਡੀ ਇਸ ਵੀਡੀਓ ਦੇ ਨਾਲ, ਇਸ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਇਸ ਨਵੇਂ ਵਲੌਗ ਦੇ ਵਿੱਚ। ਅੱਜ ਦੇ ਇਸ ਵਲੌਗ ਦੇ ਵਿੱਚ ਅਸੀਂ ਪਹੁੰਚੇ ਹਾਂ ਨਵਾਬਾਂ ਦੇ ਸ਼ਹਿਰ, ਸ਼ਾਹੀ ਸ਼ਹਿਰ ਮਾਲੇਰਕੋਟਲਾ ਵਿਖੇ। ਤੁਸੀਂ ਦੇਖ ਸਕਦੇ ਹੋ ਜੋ ਇਹ ਖੰਡਰਨੁਮਾ ਇਮਾਰਤ ਹੈ, ਜੋ ਕਿ ਕਿਸੇ ਸਮੇਂ ਨਵਾਬ ਮਾਲੇਰਕੋਟਲਾ ਇਸ ਜਗ੍ਹਾ ਦੇ ਉੱਪਰ ਕਚਹਿਰੀ ਲਗਾਇਆ ਕਰਦੇ ਸਨ ਅਤੇ ਲੋਕਾਂ ਦੇ ਨਿਆਂ ਅਤੇ ਅਨਿਆਂ ਦਾ ਫੈਸਲਾ ਕਰਿਆ ਕਰਦੇ ਸਨ। ਤੁਸੀਂ ਦੇਖ ਸਕਦੇ ਹੋ ਜੋ ਇਹ ਇਮਾਰਤ ਹੈ, ਬਾਖੂਬੀ ਆਪਣੇ ਇਤਿਹਾਸ ਨੂੰ ਸੰਭਾਲੇ ਹੋਏ ਹੈ। ਬੇਸ਼ੱਕ ਇਹ ਇਮਾਰਤ ਬਿਲਕੁਲ ਖੰਡਰ ਬਣ ਚੁੱਕੀ ਹੈ, ਪਰ ਫਿਰ ਵੀ ਉਹ ਉਸ ਸਮੇਂ ਦੀ ਕਲਾਕ੍ਰਿਤੀ ਇਸ ਦੇ ਵਿੱਚੋਂ ਬਾਖੂਬੀ ਝਲਕਦੀ ਹੈ। ਕਿਸੇ ਸਮੇਂ ਇਸ ਜਗ੍ਹਾ ਦੇ ਉੱਪਰ ਜੋ ਰਿਆਸਤ ਦੇ ਪਿੰਡ ਹਨ, ਰਿਆਸਤ ਦੀਆਂ ਪੰਚਾਇਤਾਂ ਹਨ, ਮੋਹਤਬਰ ਬੰਦੇ ਹਨ, ਉਹ ਇਸ ਜਗ੍ਹਾ ਦੇ ਉੱਪਰ ਆਉਂਦੇ ਹੋਣਗੇ ਅਤੇ ਨਵਾਬ ਸਾਹਿਬ ਦੀਆਂ ਜੋ ਦਿੱਕਤਾਂ ਹਨ, ਪਰੇਸ਼ਾਨੀਆਂ ਹਨ, ਉਹਨਾਂ ਨੂੰ ਸੁਣ ਕੇ ਉਹਨਾਂ ਦਾ ਮੌਕੇ ਦੇ ਉੱਪਰ ਹੀ ਨਿਪਟਾਰਾ ਕਰ ਦਿੰਦੇ ਸਨ। ਹੁਣ ਇਹ ਇਮਾਰਤ ਖੁਦ ਹੀ ਇਨਸਾਫ ਦੇ ਵਾਸਤੇ ਪੁਕਾਰ ਲਗਾ ਰਹੀ ਹੈ ਕਿ ਮੇਰੀ ਵੀ ਪੁਕਾਰ ਸੁਣੀ ਜਾਵੇ ਅਤੇ ਥੋੜ੍ਹੀ ਮੋਟੀ ਇਸ ਦੀ ਕੋਈ ਮੁਰੰਮਤ ਕਰਵਾਈ ਜਾਵੇ, ਤਾਂ ਜੋ ਇਸ ਦਾ ਜੋ ਇਤਿਹਾਸ ਹੈ, ਉਹ ਬਾਖੂਬੀ ਉਸੇ ਤਰ੍ਹਾਂ ਹੀ ਬਣਿਆ ਰਹੇ। ਜਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਜੋ ਇਮਾਰਤ ਹੈ, ਜੋ ਕਿ ਬਿਲਕੁਲ ਕਿਲ੍ਹਾਨੁਮਾ ਲੱਗਦੀ ਹੈ ਦੇਖਣ ਨੂੰ, ਕਿਉਂਕਿ ਇਸ ਦੇ ਚਾਰੇ ਪਾਸੇ ਚਾਰ ਬੁਰਜੀਆਂ ਬਣੀਆਂ ਹੋਈਆਂ ਹਨ ਅਤੇ ਇਹ ਇਮਾਰਤ ਹੈ ਜੋ ਇਹ ਬਹੁਤ ਵੱਡੀ ਹੈ। ਬਹੁਤ ਵੱਡਾ ਕਿਲ੍ਹਾ ਕਿਸੇ ਟਾਈਮ ਇੱਥੇ ਹੋਵੇਗਾ ਨਵਾਬ ਸਾਹਿਬ ਦਾ, ਕਿਉਂਕਿ ਜੋ ਇਹ ਕਚਹਿਰੀ ਦੇ ਬਿਲਕੁਲ ਸਾਹਮਣੇ ਇਹ ਇਮਾਰਤ ਬਣੀ ਹੋਈ ਹੈ। ਇਹਦੇ ਸਾਹਮਣੇ ਬਿਲਕੁਲ ਇਮਾਰਤ ਹੈ ਜੋ ਆਪਨੇ ਪਹਿਲਾਂ ਦੇਖੀ ਸੀ ਵੀਡੀਓ ਦੇ ਵਿੱਚ।
ਇਸ ਦੀ ਜੋ ਕਲਾਕ੍ਰਿਤੀ ਹੈ, ਇਸ ਇਮਾਰਤ ਦੇ ਨਾਲੋਂ ਥੋੜ੍ਹੀ ਵੱਖਰੀ ਹੈ। ਲੱਗਦਾ ਹੈ ਬਾਅਦ ਦੇ ਵਿੱਚ ਬ੍ਰਿਟਿਸ਼ ਟਾਈਮ ਇਸ ਦੀ ਮੁਰੰਮਤ ਹੋਈ ਹੋਵੇਗੀ ਅਤੇ ਕਿਉਂਕਿ ਇਸ ਦੇ ਵਿੱਚੋਂ ਜੋ ਬ੍ਰਿਟਿਸ਼ ਕਲਾ ਹੈ ਉਹ ਉੱਭਰ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਉਹ ਇਮਾਰਤ ਥੋੜ੍ਹੀ ਗੋਲ ਹੈ, ਗੋਲਾਈ ਦੇ ਵਿੱਚ ਹੈ ਅਤੇ ਇਹ ਜੋ ਇਮਾਰਤ ਹੈ ਇਹ ਬਿਲਕੁਲ ਚੌਰਸ, ਜਿਸ ਤਰ੍ਹਾਂ ਦੇ ਨਾਲ ਕਿਲ੍ਹੇ ਹੁੰਦੇ ਹਨ, ਇਸ ਦੇ ਵਿੱਚੋਂ ਉਸ ਦੀ ਝਲਕ ਪੈਂਦੀ ਹੈ ਜੀ। ਕਿਉਂਕਿ ਨਵਾਬ ਸਾਹਿਬ ਦੀਆਂ ਇਸ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਇਮਾਰਤਾਂ ਹਨ, ਜਿਨ੍ਹਾਂ ਨੂੰ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕੋਗੇ ਉਹਨਾਂ ਇਮਾਰਤਾਂ ਨੂੰ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਵੱਡੀ ਇਮਾਰਤ ਹੈ ਇਹ, ਕਿਲ੍ਹਾਨੁਮਾ ਇਮਾਰਤ ਹੈ, ਕਿਉਂਕਿ ਕਿਲ੍ਹਾ ਹੀ ਹੈ ਇੱਕ, ਛੋਟੀਆਂ ਇੱਟਾਂ ਦਾ ਬਣਿਆ ਹੋਇਆ ਹੈ, ਜੋ ਨਾਨਕਸ਼ਾਹੀ ਇੱਟ ਕਹਿੰਦੇ ਸੀ, ਉਹਨਾਂ ਇੱਟਾਂ ਦਾ ਇਹ ਕਿਲ੍ਹਾ ਬਣਿਆ ਹੋਇਆ ਹੈ। ਅਤੇ ਕਿਸੇ ਸਮੇਂ ਇਸ ਕਿਲ੍ਹੇ ਦੇ ਵਿੱਚ ਬਹੁਤ ਹੀ ਜ਼ਿਆਦਾ ਚਹਿਲ ਪਹਿਲ ਹੋਵੇਗੀ, ਜਦੋਂ ਨਵਾਬ ਸਾਹਿਬ ਆਪ ਕਚਹਿਰੀ ਲਗਾਉਂਦੇ ਸਨ। ਅਤੇ ਤੁਸੀਂ ਹੁਣ ਦੇਖ ਸਕਦੇ ਹੋ ਕਿ ਸਮੇਂ ਦੀ ਜੋ ਤਾਰੀਖਾਂ ਹਨ, ਇਤਿਹਾਸ ਖਤਮ ਹੁੰਦਾ ਜਾਂਦਾ ਹੈ ਤਰੀਕਾਂ ਦੇ ਨਾਲ। ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ ਹੈ, ਸਮਾਂ ਸਭ ਕੁਝ ਬਦਲ ਕੇ ਰੱਖ ਦਿੰਦਾ ਹੈ। ਕਦੇ ਵੀ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਸਮੇਂ ਦੇ ਨਾਲ ਤਬਦੀਲੀ ਹਰ ਇੱਕ ਚੀਜ਼ ਦੇ ਵਿੱਚ ਆਉਂਦੀ ਹੀ ਆਉਂਦੀ ਹੈ ਅਤੇ ਉਹੀ ਤਬਦੀਲੀ ਦਾ ਸ਼ਿਕਾਰ ਇਹ ਬਿਲਡਿੰਗਾਂ ਵੀ ਹੋ ਚੁੱਕੀਆਂ ਹਨ। ਪਰ ਜ਼ਰੂਰਤ ਹੈ ਕਿ ਥੋੜ੍ਹਾ ਬਹੁਤ ਇਸ ਇਮਾਰਤਾਂ ਨੂੰ ਸੰਭਾਲਣ ਦਾ ਜੇ ਯਤਨ ਹੋ ਜਾਵੇ ਤਾਂ ਇਸ ਦੇ ਨਾਲ ਜੋ ਇਤਿਹਾਸ ਹੈ ਉਹ ਵੀ ਸੰਭਾਲਿਆ ਜਾਂਦਾ ਹੈ, ਤਾਂ ਕਿ ਜੋ ਆਉਣ ਵਾਲੀਆਂ ਪੀੜ੍ਹੀਆਂ ਹਨ ਉਹਨਾਂ ਨੂੰ ਵੀ ਇਹਨਾਂ ਇਮਾਰਤਾਂ ਦੇ ਬਾਰੇ, ਇਹਨਾਂ ਨਵਾਬਾਂ ਦੇ ਬਾਰੇ ਔਰ ਇਸ ਇਤਿਹਾਸ ਦੇ ਬਾਰੇ ਸਾਰਾ ਪਤਾ ਲੱਗ ਸਕੇ। ਪਿੱਛੇ ਜੋ ਜ਼ਮੀਨ ਹੈ ਉਹ ਵੀ ਇਸ ਹੀ ਕਿਲ੍ਹੇ ਦੇ ਨਾਲ ਜੁੜਦੀ ਹੈ। ਬੜੀ ਦੂਰ ਤੱਕ ਫੈਲੀ ਹੋਈ ਸੀ ਨਵਾਬ ਸਾਹਿਬ ਦੀ ਜ਼ਮੀਨ ਔਰ ਉਦੋਂ ਖੁਦ ਮਾਲਕ ਸਨ ਇਸ ਸ਼ਹਿਰ ਦੇ, ਤਾਂ ਕਰਕੇ ਕੋਈ ਕਮੀ ਨਹੀਂ ਸੀ ਉਹਨਾਂ ਕੋਲ ਧਨ ਦੌਲਤਾਂ ਦੀ, ਜ਼ਮੀਨਾਂ ਦੀ। ਕਿਲ੍ਹੇ ਦਾ ਜੋ ਮੇਨ ਗੇਟ ਹੈ, ਮੇਨ ਐਂਟਰੀ ਹੈ, ਉਹ ਇੱਥੋਂ ਸ਼ੁਰੂ ਹੁੰਦੀ ਹੈ। ਚਾਰੇ ਬੁਰਜੀਆਂ ਦੇ ਵਿੱਚ ਕਮਰੇ ਬਣੇ ਹੋਏ ਨੇ। ਫਿਰ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਖਾਲੀ ਜਗ੍ਹਾ ਛੱਡੀ ਹੋਈ ਹੈ, ਜਿਸ ਤਰ੍ਹਾਂ ਦੇ ਨਾਲ ਬਰਾਂਡੇ ਦਾ ਰੂਪ, ਔਰ ਫਿਰ ਅੱਗੇ ਫਿਰ ਕਮਰੇ ਹਨ, ਫਿਰ ਅੱਗੇ ਫਿਰ ਥੋੜ੍ਹੀ ਖਾਲੀ ਜਗ੍ਹਾ ਛੱਡੀ ਹੋਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸੇ ਸਮੇਂ ਜਦੋਂ ਇਹ ਆਪਣੇ ਅਸਲੀ ਰੂਪ ਦੇ ਵਿੱਚ ਕਿਲ੍ਹਾ ਹੋਵੇਗਾ ਤਾਂ ਕਿਤਨਾ ਜ਼ਿਆਦਾ ਖੂਬਸੂਰਤ ਲੱਗਦਾ ਹੋਵੇਗਾ, ਇਹ ਇਮਾਰਤ ਕਿਤਨੀ ਜ਼ਿਆਦਾ ਖੂਬਸੂਰਤ ਲੱਗਦੀ ਹੋਵੇਗੀ। ਪਰ ਸਮੇਂ ਦਾ ਚੱਕਰ ਹੈ, ਸਮਾਂ ਸਭ ਕੁਝ ਬਦਲ ਕੇ ਰੱਖ ਦਿੰਦਾ ਹੈ, ਸਮੇਂ ਦੀ ਰਫ਼ਤਾਰ ਸਭ ਕੁਝ ਬਦਲ ਕੇ ਰੱਖ ਦਿੰਦੀ ਹੈ ਔਰ ਇਸ ਨੂੰ ਵੀ ਸਮੇਂ ਦੇ ਅਨੁਸਾਰ ਆਪਣਾ ਜੋ ਹੈ ਇਹ ਰੂਪ ਧਾਰਨ ਕਰਨਾ ਹੀ ਪਿਆ। ਇਹ ਜੋ ਜਗ੍ਹਾ ਹੈ ਕਿਲ੍ਹਾ ਅਤੇ ਕਚਹਿਰੀ, ਇਹ ਜੋ ਨਵਾਂ ਕੋਰਟ ਕੰਪਲੈਕਸ ਹੈ ਉਸ ਦੇ ਬਿਲਕੁਲ ਸਾਹਮਣੇ ਮਾਲੇਰਕੋਟਲਾ ਵਿਖੇ ਬਣੀ ਹੋਈ ਹੈ। ਸੋ ਜਦੋਂ ਵੀ ਆਪ ਜੀ ਨੂੰ ਟਾਈਮ ਲੱਗੇ ਤਾਂ ਤੁਸੀਂ ਵੀ ਟਾਈਮ ਕੱਢ ਕੇ ਜ਼ਰੂਰ ਇਸ ਜਗ੍ਹਾ ਨੂੰ ਦੇਖਿਓ ਅਤੇ ਉਸ ਸਮੇਂ ਦੇ ਇਤਿਹਾਸ ਨੂੰ ਜਾਣਨ ਦਾ ਤੁਹਾਨੂੰ ਵੀ ਮੌਕਾ ਮਿਲੇਗਾ ਜੀ।
ਜੋ ਇਸ ਕਿਲ੍ਹੇ ਦੇ ਸਾਹਮਣੇ ਵਾਲੀ ਗੋਲ ਇਮਾਰਤ ਹੈ, ਉਹ ਹਾਈ ਕੋਰਟ ਹੁੰਦੀ ਸੀ ਉਸ ਸਮੇਂ ਦੇ ਵਿੱਚ ਅਤੇ ਉੱਥੇ ਬਕਾਇਦਾ ਤੌਰ 'ਤੇ ਜੱਜ ਸਾਹਿਬਾਨ ਬੈਠਿਆ ਕਰਦੇ ਸਨ ਅਤੇ ਲੋਕਾਂ ਦੇ ਨਾਲ ਇਨਸਾਫ ਕਰਦੇ ਸਨ। ਅਤੇ ਜੋ ਸਾਹਮਣੇ ਇਹ ਕਿਲ੍ਹਾ ਹੈ, ਇਸ ਦੇ ਵਿੱਚ ਜੋ ਨਵਾਬ ਸਾਹਿਬ ਹਨ, ਉਹ ਆਪ ਦੀਵਾਨੇ ਆਮ ਸਜਾਇਆ ਕਰਦੇ ਸਨ। ਜੋ ਹਾਈ ਕੋਰਟ ਦੇ ਵਿੱਚ ਮਸਲੇ ਹੱਲ ਨਹੀਂ ਸੀ ਹੁੰਦੇ, ਉਹ ਫਿਰ ਨਵਾਬ ਸਾਹਿਬ ਆਪ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦਾ ਹੱਲ ਕਰਦੇ ਸਨ। ਅਤੇ ਅੱਜ ਇਸ ਦੀ ਜੋ ਹਾਲਤ ਹੈ, ਉਹ ਇਸ ਤਰ੍ਹਾਂ ਦੇ ਨਾਲ ਇਸ ਕਰਕੇ ਹੋ ਗਈ ਹੈ ਕਿਉਂਕਿ ਨਵਾਬਾਂ ਦਾ ਅੱਗੇ ਕੋਈ ਵੀ ਵਾਰਸ ਨਹੀਂ ਰਿਹਾ। ਪਿੱਛੇ ਜਿਹੇ ਜੋ ਆਖਰੀ ਬੇਗਮ ਸਾਹਿਬਾ ਸਨ, ਉਹ ਵੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ ਜੀ। ਹੁਣ ਇਹ ਕਿਲ੍ਹਾ ਗੌਰਮੈਂਟ ਦੇ ਅਧੀਨ ਹੈ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।